ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸਬੰਧ ਵਿੱਚ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਇੱਕ ਅਹਿਮ ਮੀਟਿੰਗ ਕਰਕੇ ਸਰਬਸੰਮਤੀ ਨਾਲ ਸ਼੍ਰੀ ਰਾਜੀਵ ਕੁਮਾਰ ਨੂੰ ਭਗਵਾਨ ਵਾਲਮੀਕੀ ਮੰਦਿਰ ਧਰਮਸ਼ਾਲਾ ਪ੍ਰਬੰਧਕ ਕਮੇਟੀ ਦਾ ਸਮੂਹ ਭਾਈਚਾਰੇ
ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਸਾਨੂੰ ਪੂਰੇ ਭਰਵੇਂ ਇਕੱਠ ਦੇ ਵਿੱਚ ਘੱਟੋ ਘੱਟ ਦੋ ਢਾਈ ਸੌ ਬੰਦੇ ਦਾ ਇਕੱਠ ਸੀਗਾ। ਉਸ ਇਕੱਠ ਦੇ ਦੌਰਾਨ ਮੈਨੂੰ ਦਾਸ ਨੂੰ ਸੇਵਾ ਦਿੱਤੀ ਹੈ, ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣਾਇਆ ਗਿਆ ਤੇ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ, ਆਪਣੇ ਪੂਰੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸਬੰਧ ਵਿੱਚ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਇੱਕ ਅਹਿਮ ਮੀਟਿੰਗ ਕਰਕੇ ਸਰਬਸੰਮਤੀ ਨਾਲ ਸ਼੍ਰੀ ਰਾਜੀਵ ਕੁਮਾਰ ਨੂੰ ਭਗਵਾਨ ਵਾਲਮੀਕੀ ਮੰਦਿਰ ਧਰਮਸ਼ਾਲਾ ਪ੍ਰਬੰਧਕ ਕਮੇਟੀ ਦਾ ਸਮੂਹ ਭਾਈਚਾਰੇ ਵੱਲੋਂ ਪ੍ਰਧਾਨ ਚੁਣਿਆ ਗਿਆ ਅਤੇ ਇਸ ਸੰਬੰਧੀ ਨਵੇਂ ਬਣੇ ਪ੍ਰਧਾਨ ਰਾਜੀਵ ਕੁਮਾਰ ਨੇ ਕਿਹਾ ਕਿ ਆਉਣ ਵਾਲੀ ਸਤਾਰਾਂ ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਵੇਗਾ। ਉਹਨਾਂ ਕਿਹਾ ਕਿ Khanna ਵਿੱਚ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਧੂਮਧਾਮ ਨਾਲ ਮਨਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਨ ਸ਼ੋਭਾ ਯਾਤਰਾ ਅਤੇ ਵਿਸ਼ਾਲ ਸਤਸੰਗ ਸਮੂਹ ਸਮਾਜ ਭਾਈਚਾਰੇ ਦੇ ਸਹਿਯੋਗ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਵੇਗਾ।
ਪ੍ਰਧਾਨ ਜੀ, ਅੱਜ ਤੁਹਾਨੂੰ ਪ੍ਰਧਾਨ ਚੁਣਿਆ ਗਿਆ ਹੈ ਵਾਲਮੀਕ ਸੰਸਥਾ ਦਾ, ਤੇ ਇਸ ਸੰਬੰਧੀ ਕੀ ਕਹਿਣਾ ਮੰਦਿਰ ਕਮੇਟੀ ਵੱਲੋਂ?
ਦੇਖੋ, ਪ੍ਰਬੰਧਕ ਕਮੇਟੀ ਦਾ ਜੀ ਮੈਨੂੰ ਪ੍ਰਧਾਨ ਚੁਣਿਆ ਗਿਆ ਕਿਉਂਕਿ ਪਿਛਲੇ ਪ੍ਰਧਾਨ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਜੋ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਇੱਕ ਹਫ਼ਤੇ ਦੇ ਵਿੱਚ ਸਾਨੂੰ ਪੂਰੇ ਭਰਵੇਂ ਇਕੱਠ ਦੇ ਵਿੱਚ ਘੱਟੋ ਘੱਟ ਦੋ ਢਾਈ ਸੌ ਬੰਦੇ ਦਾ ਇਕੱਠ ਸੀਗਾ। ਉਸ ਇਕੱਠ ਦੇ ਦੌਰਾਨ ਮੈਨੂੰ ਦਾਸ ਨੂੰ ਸੇਵਾ ਦਿੱਤੀ ਹੈ, ਪ੍ਰਬੰਧਕ ਕਮੇਟੀ ਦੀ ਪ੍ਰਧਾਨ ਬਣਾਇਆ ਗਿਆ ਤੇ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ, ਆਪਣੇ ਪੂਰੇ ਸਮਾਜ ਨੂੰ ਇੱਕ ਵਾਅਦਾ ਕਰਦਾ ਵੀ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਤਹਿ ਦਿਲੋਂ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ।
ਇਹ- ਇਸ ਤੋਂ ਇਲਾਵਾ ਤੁਹਾਡੇ ਨਾਲ ਕਿਹੜੇ ਕਿਹੜੇ ਅਹੁਦੇਦਾਰ ਚ- ਚੁਣੇ ਗਏ ਜੀ?
ਅੱਜ ਭਗਵਾਨ ਵਾਲਮੀਕੀ ਮੰਦਿਰ ਧਰਮਸ਼ਾਲਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਵਿੱਚੋਂ ਸਰਪ੍ਰਸਤ ਸ਼੍ਰੀ ਰਾਜਕੁਮਾਰ ਬਾਲੀ ਜੀ, ਪ੍ਰਧਾਨ ਰਾਜੀਵ ਕੁਮਾਰ ਮੈਨੂੰ ਚੁਣਿਆ ਗਿਆ ਜੀ, ਤੇ ਵਾਈਸ ਪ੍ਰਧਾਨ ਸ਼੍ਰੀ ਵਿੱਕੀ ਬਾਲੂ ਜੀ, ਤੇ ਜਨਰਲ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਕੈਸ਼ੀਅਰ ਸੁਧੀਰ ਬਾਲੂ ਜੀ, ਇਹ ਸੀਨੀਅਰ ਚੇਅਰਮੈਨ ਰਕੇਸ਼ ਕੁਮਾਰ ਜੀ, ਹਰਪਾਲ ਸਿੰਘ ਜੀ, ਸ਼੍ਰੀ ਸੰਜੀਵ ਕੁਮਾਰ ਜੀ, ਇਹ ਤੇ ਚੇਅਰਮੈਨ ਸ਼੍ਰੀ ਸੰਜੇ ਚੌਹਾਨ, ਸ਼੍ਰੀ ਤਰਨ ਬਾਲੂ, ਸ਼੍ਰੀ ਸੋਹਨ ਲਾਲ ਅਟਵਾਲ, ਸੀਨੀਅਰ ਮੀਤ ਪ੍ਰਧਾਨ ਸ਼੍ਰੀ ਰਿੰਕੂ ਸਹੋਤਾ, ਮੀਤ ਪ੍ਰਧਾਨ ਸ਼੍ਰੀ ਮੇਨਪਾਲ, ਸ਼੍ਰੀ ਪ੍ਰੇਮ ਮੱਟੂ, ਸੈਕਟਰੀ ਸ਼੍ਰੀ ਸ਼ੈਂਕੀ ਸਹੋਤਾ, ਸ਼੍ਰੀ ਟੋਨੀ ਸਹੋਤਾ, ਸ਼੍ਰੀ ਰਵੀ ਬਡਲਾਨ, ਜੁਆਇੰਟ ਸੈਕਟਰੀ ਸ਼੍ਰੀ ਅਜੇ ਕਲਿਆਣ, ਸ਼੍ਰੀ ਰਾਜ ਮੱਟੂ ਤੇ ਮੁੱਖ ਪ੍ਰਚਾਰਕ ਸ਼੍ਰੀ ਕੇਤਨ ਸਹੋਤਾ ਜੀ। ਇਸ ਤੋਂ ਇਲਾਵਾ ਬਾਕੀ ਲਿਸਟ ਅਸੀਂ ਅ, ਜਿਹੜੇ ਨਿਊਜ਼ ਚੈਨਲਾਂ ਨੇ ਜਾਂ ਪ੍ਰੈਸ ਮੀਡੀਆ ਉਹਨਾਂ ਨੂੰ ਦੇਵਾਂਗੇ। ਤੇ ਉਸ ਤੋਂ ਬਾਅਦ ਤੁਹਾਡਾ ਬੜਾ ਧੰਨਵਾਦ ਕਰਦੇ ਹਾਂ, ਤੁਸੀਂ ਜਿੰਨਾ ਵੀ ਸਾਡੀ ਇਹ ਜੋ ਪ੍ਰੈਸ ਦੇ ਵਿੱਚ ਸਾਨੂੰ ਲੈ ਕੇ ਜਾਂਦੇ ਹੋ, ਸਾਡੇ ਸਮਾਜ ਨੂੰ ਲੈ ਕੇ ਜਾਂਦੇ, ਸਾਡੇ ਸਮਾਜ ਦੀਆਂ ਗੱਲਾਂ ਰੱਖਦੇ ਹੋ, ਤੁਹਾਡਾ ਬੜਾ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਤੁਹਾਡੇ ਨਾਲ ਜੁੜੇ ਹੋਏ ਹਾਂ, ਕਿਉਂਕਿ ਸਾਡੀ ਜਿੰਨੀ ਵੀ ਆਵਾਜ਼ ਹੈ ਤੁਸੀਂ ਸਾਡੀ ਉੱਪਰ ਤੱਕ ਲੈ ਕੇ ਜਾਂਦੇ ਹੋ, ਲੋਕਾਂ ਤੱਕ ਲੈ ਕੇ ਜਾਂਦੇ, ਸਾਡੀ ਸਮੱਸਿਆਵਾਂ ਨੇ ਜੋ ਵੀ ਉਹ ਲੈ ਕੇ, ਇਸ ਲਈ ਤੁਹਾ- ਤੁਹਾਡਾ ਬੜਾ ਧੰਨਵਾਦ ਕਰਦੇ ਹਾਂ ਪ੍ਰਬੰਧਕ ਕਮੇਟੀ ਵੱਲੋਂ। ਇੰਨਾ ਕਹਿੰਦੇ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ ਜੀ।
ਜੈ ਵਾਲਮੀਕ ਜੀ।
ਹਾਂਜੀ।
ਅਸੀਂ ਇਸ ਬੱਚੇ ਤੇ ਜੋ ਵੀ ਜ਼ਿੰਮੇਵਾਰੀ ਅੱਜ ਆਈ ਹੈ, ਅਸੀਂ ਇਸ ਬੱਚੇ ਨੂੰ ਇਹੀ ਕਹਾਂਗੇ ਵੀ ਆਪਣੀ ਜ਼ਿੰਮੇਵਾਰੀ ਬੜੀ ਇਮਾਨਦਾਰੀ ਨਾਲ ਨਿਭਾਉਣੀ ਹੈ। ਇੰਨਾ।
ਤਰ੍ਹਾਂ ਨੂੰ।
ਆ ਜਾ, ਆ ਜਾ ਯਾਰ।
ਹਾਂਜੀ, ਸਾਰੇ ਸੰਸਥਾ ਨੂੰ, ਸਾਰੇ ਵਾਲਮੀਕ ਭਾਈਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਜੁਮਲਾ ਪੰਚਾਇਤ ਵੱਲੋਂ ਸਾਡੇ ਵੀਰ ਨੂੰ ਵਾਲਮੀਕ ਸਭਾ ਦਾ ਪ੍ਰਧਾਨ ਚੁਣਿਆ ਗਿਆ ਹੈ। ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ, ਸਾਰੇ ਸ਼ਹਿਰ ਨਿਵਾਸੀਆਂ ਦਾ ਬੜਾ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।